ਇੱਕ ਗੌਰਮੈਂਟ ਟੀਚਰ ਜਿਹਨੇ ਮਿਹਨਤ ਕਰਕੇ ਪੈਸਾ ਕਮਾਇਆ ਆਪਣੇ ਤੇ ਆਪਣੇ ਪਰਿਵਾਰ ਦੇ ਬਿਹਤਰ ਫਿਊਚਰ ਦੇ ਲਈ, ਬਿਹਤਰ ਭਵਿੱਖ ਬਣਾਉਣ ਦੇ ਲਈ, ਪਰ ਜਿਹੜਾ ਪੈਸਾ ਉਹਨੇ ਕਮਾਇਆ ਸੀ, ਉਹ ਪੈਸਾ ਉਹਦੀ ਹੀ ਜਾਨ ਲੈਣ ਤੇ ਵਰਤਿਆ ਜਾਂਦਾ। ਉਹਨੂੰ ਦੁਨੀਆ ਦੇ ਉੱਪਰੋਂ ਰੁਖਸਤ ਕਰਨ ਲਈ, ਉਹਨੂੰ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਉਹਦੇ ਪੈਸੇ ਨਾਲ ਉਹਦੀ ਸੁਪਾਰੀ ਦਿੱਤੀ ਜਾਂਦੀ ਹੈ।
ਜਿਹੜੀ ਅੱਜ ਆਪਾਂ ਘਟਨਾ ਦੀ ਗੱਲ ਕਰਨ ਲੱਗੇ ਹਾਂ, 27 ਦਸੰਬਰ 2025 ਰਮਾਕਾਂਤ ਪਾਠਕ ਆਪਣੀ ਪਤਨੀ ਸਾਧਨਾ ਨੂੰ ਇਹ ਕਹਿ ਕੇ ਘਰੋਂ ਨਿਕਲਦਾ ਵੀ ਉਹ ਨੇੜੇ ਹੀ ਪਿੰਡ ਸੇਸਈ ਹੈ, ਉੱਥੇ ਚੱਲਿਆ, ਥੋੜੀ ਦੇਰ ਤੱਕ ਆਉਂਦਾ। ਠੀਕ ਹੈ, ਨਿਕਲ ਜਾਂਦਾ ਘਰੋਂ। ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਉਂਦਾ। ਕਾਫੀ ਜਦੋਂ ਇੰਤਜ਼ਾਰ ਕਰਦੇ ਨੇ, ਲੱਗਦਾ ਵੀ ਟਾਈਮ ਬਹੁਤ ਜ਼ਿਆਦਾ ਹੋ ਗਿਆ, ਘਰਦਿਆਂ ਵੱਲੋਂ ਫੋਨ ਕੀਤਾ ਜਾਂਦਾ, ਪਰ ਉਹਦਾ ਫੋਨ ਸਵਿਚ ਆਫ ਹੁੰਦਾ। ਆਲੇ ਦੁਆਲੇ ਭਾਲ ਕੀਤੀ ਜਾਂਦੀ, ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਹੁਣ ਇਹ ਵੀ ਨਹੀਂ ਸੀ ਪਤਾ ਵੀ ਕਿਹਦੇ ਕੋਲ ਗਿਆ ਸੀ, ਕਿਹਨੂੰ ਮਿਲਣ ਗਿਆ ਸੀ। ਪਰ ਫਿਰ ਇੱਕ ਰਾਹਗੀਰ ਵੱਲੋਂ, ਜਿਹੜਾ ਉਹਨਾਂ ਦੇ ਨੇੜੇ ਹੀ ਕਰਹਾਲ ਇੱਕ ਥਾਣਾ ਪੈਂਦਾ ਸੀ, ਉਸ ਥਾਣੇ ਨੂੰ ਫੋਨ ਕੀਤਾ ਜਾਂਦਾ ਵੀ ਜਿਹੜੀ ਘਾਟੀ ਹੈ ਇੱਥੇ, ਉਹ ਘਾਟੀ ਦੇ ਥੱਲੜੇ ਪਾਸੇ, ਜਿੱਥੋਂ ਢਲਾਣ ਵਾਲੇ ਪਾਸੇ ਨਦੀ ਦੇ ਵਿੱਚ ਇੱਕ ਲਾਸ਼ ਪਈ ਹੈ ਤੇ ਮੋਟਰਸਾਈਕਲ ਪਿਆ, ਵੀ ਲੱਗਦਾ ਐਕਸੀਡੈਂਟ ਹੋਇਆ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਦੇਖਿਆ ਜਾਂਦਾ ਮੋਟਰਸਾਈਕਲ ਟੁੱਟਿਆ ਪਿਆ ਹੁੰਦਾ, ਮੋਟਰਸਾਈਕਲ ਥੱਲੇ ਡਿੱਗਿਆ ਹੁੰਦਾ ਤੇ ਨੇੜੇ ਹੀ ਲਾਸ਼ ਪਈ ਹੁੰਦੀ ਹੈ। ਹੁਣ ਉਹ ਜਦੋਂ ਆਲੇ ਦੁਆਲੇ ਆ ਪੁਲਿਸ ਪਤਾ ਕਰਦੀ ਹੈ ਤਾਂ ਫਿਰ ਰਮਾਕਾਂਤ ਦੇ ਘਰਦਿਆਂ ਨੂੰ ਸੂਚਿਤ ਕੀਤਾ ਜਾਂਦਾ। ਉਹ ਆ ਕੇ ਸ਼ਨਾਖਤ ਕਰਦੇ ਨੇ, ਜਿਹੜੀ ਉਹ ਲਾਸ਼ ਹੁੰਦੀ ਹੈ ਉਹ ਰਮਾਕਾਂਤ ਦੀ ਹੁੰਦੀ ਹੈ। ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਜਵਾਨੀ ਦੇ ਵਿੱਚ ਉਹਦੀ ਪਤਨੀ ਜਿਹੜੀ ਸੀ ਵਿਧਵਾ ਹੋ ਗਈ ਸੀ ਤੇ ਪਤੀ ਜਿਹੜਾ ਥੋੜੀ ਦੇਰ ਪਹਿਲਾਂ ਘਰੋਂ ਨਿਕਲਿਆ ਸੀ, ਹੁਣ ਲਾਸ਼ ਦੇ ਰੂਪ ਦੇ ਵਿੱਚ ਉਹਦੇ ਸਾਹਮਣੇ ਪਿਆ ਸੀ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਪੁਲਿਸ ਨੂੰ ਲੱਗਦਾ ਵੀ ਇੱਕ ਐਕਸੀਡੈਂਟ ਹੋਇਆ, ਮੁਕੱਦਮਾ ਦਰਜ ਕਰਦੀ ਹੈ। ਪਰ ਪੁਲਿਸ ਜਦੋਂ ਉਹਦੇ ਹਾਲਾਤ ਦੇਖਦੀ ਹੈ ਤਾਂ ਪੁਲਿਸ ਨੂੰ ਮਾਮਲਾ ਜਿਹੜਾ ਸ਼ੱਕੀ ਲੱਗਦਾ ਵੀ ਇਹ ਐਕਸੀਡੈਂਟ ਦਾ ਕੇਸ ਨਹੀਂ ਲੱਗਦਾ, ਇਹ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪੁਲਿਸ ਆਲੇ ਦੁਆਲੇ ਪੁੱਛਗਿੱਛ ਫਿਰ ਸ਼ੁਰੂ ਕਰਦੀ ਹੈ, ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਕਿਉਂਕਿ ਪੁਲਿਸ ਨੂੰ ਪੂਰਾ ਪੂਰਾ ਸ਼ੱਕ ਸੀ ਵੀ ਇਹਨੂੰ ਇੱਥੇ ਮਾਰ ਕੇ ਸਿੱਟਿਆ ਗਿਆ, ਐਕਸੀਡੈਂਟ ਦਿਖਾਇਆ ਗਿਆ, ਕਿਉਂਕਿ ਉਹਦੇ ਸਰੀਰ ਤੇ ਵੀ ਨਿਸ਼ਾਨ ਹੁੰਦੇ ਨੇ ਇਸ ਤਰੀਕੇ ਦੇ ਵੀ ਜਿਵੇਂ ਉਹਦੇ ਨਾਲ ਕੁੱਟਮਾਰ ਹੋਈ ਹੋਵੇ। ਤੇ ਐਕਸੀਡੈਂਟ ਦੇ ਜਿਹੜੀਆਂ ਸੱਟਾਂ ਸੀ, ਉਹ ਲੱਗਦਾ ਨਹੀਂ ਸੀ ਵੀ ਐਕਸੀਡੈਂਟ ਦੇ ਵਿੱਚ ਲੱਗੀਆਂ, ਕਿਉਂਕਿ ਪੁਲਿਸ ਦਾ ਵੀ ਕੰਮ ਰੋਜ਼ ਦਾ ਸੀ। ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਤੇ ਪੋਸਟਮਾਰਟਮ ਦੇ ਵਿੱਚ ਵੀ ਪਤਾ ਲੱਗਦਾ ਵੀ ਇਹਦਾ ਐਕਸੀਡੈਂਟ ਨਹੀਂ ਹੋਇਆ, ਜਿਹੜੀਆਂ ਸੱਟਾਂ ਸੀ ਉਹ ਐਕਸੀਡੈਂਟ ਦੇ ਨਾਲ ਮੇਲ ਨਹੀਂ ਸੀ ਖਾਂਦੀਆਂ। ਜਿਹੜੀ ਸੱਟ ਮਾਰੀ ਜਾਂਦੀ ਹੈ ਉਹ ਹੋਰ ਤਰੀਕੇ ਦੀ, ਤੇ ਨਾਲੇ ਪੋਸਟਮਾਰਟਮ ਦੇ ਵਿੱਚ ਆਉਂਦਾ ਵੀ ਗਲਾ ਘੁੱਟ ਕੇ ਉਹਦਾ ਕਤਲ ਕੀਤਾ ਗਿਆ, ਸਾਹ ਰੋਕ ਕੇ। ਹੁਣ ਪੁਲਿਸ ਸਭ ਤੋਂ ਪਹਿਲਾਂ ਘਰਦਿਆਂ ਤੋਂ ਪੁੱਛਗਿੱਛ ਕਰਦੀ ਹੈ ਵੀ ਕਿਸੇ ਦੇ ਨਾਲ ਕੋਈ ਐਸੀ ਦੁਸ਼ਮਣੀ ਹੋਵੇ। ਤਾਂ ਘਰਵਾਲੀ ਦਾ ਕਹਿਣਾ ਸੀ ਵੀ ਉਹ ਟੀਚਰ ਸੀ, ਆਪਣੀ ਜੌਬ ਤੇ ਆਉਣਾ ਜਾਣਾ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਇੱਥੋਂ ਵੀ ਪੁਲਿਸ ਨੂੰ ਕੁਝ ਨਹੀਂ ਪਤਾ ਲੱਗਦਾ। ਆਲੇ ਦੁਆਲੇ ਆਂਢੀਆਂ ਗੁਆਂਢੀਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਉਹ ਜਿੱਥੇ ਜੌਬ ਕਰਦਾ ਸੀ ਉੱਥੇ ਪੁੱਛਗਿੱਛ ਕੀਤੀ ਜਾਂਦੀ ਹੈ। ਪੁਲਿਸ ਦੇ ਹੱਥ ਕੁਝ ਵੀ ਨਹੀਂ ਆਉਂਦਾ। ਪੁਲਿਸ ਪੁੱਛਦੀ ਹੈ ਵੀ ਇਹ ਕਿੱਥੇ ਚੱਲਿਆ ਸੀ, ਕਿੱਥੇ ਜਾ ਰਿਹਾ ਸੀ, ਤਾਂ ਘਰ ਵਾਲੀ ਦਾ ਕਹਿਣਾ ਸੀ ਉਹ ਘਰੋਂ ਕਹਿ ਕੇ ਗਿਆ ਸੀ ਵੀ ਉਹ ਸੇਸਈ ਚੱਲਿਆ ਤੇ ਥੋੜੀ ਦੇਰ ਤੱਕ ਵਾਪਸ ਆਉਂਦਾ। ਜਿਹੜੀ ਇਹ ਘਟਨਾ ਹੈ, ਇਹ ਜ਼ਿਲ੍ਹਾ ਸ਼ਿਓਪੁਰ, ਮੱਧ ਪ੍ਰਦੇਸ਼ ਦੀ ਘਟਨਾ। ਪੁਲਿਸ ਫਿਰ ਹੋਰ ਆਲੇ ਦੁਆਲੇ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਪੁਲਿਸ ਕੀ ਕਰਦੀ ਹੈ, ਜਿਹੜਾ ਮਾਸਟਰ ਰਮਾਕਾਂਤ ਹੁੰਦੇ ਨੇ ਉਹਨਾਂ ਦੇ ਘਰ ਪਹੁੰਚਦੀ ਹੈ। ਪੁਲਿਸ ਉੱਥੇ ਸੀਸੀਟੀਵੀ ਕੈਮਰੇ ਚੈੱਕ ਕਰਨਾ ਸ਼ੁਰੂ ਕਰਦੀ ਹੈ। ਦੂਜੇ ਪਾਸੇ ਕਾਲ ਡਿਟੇਲ ਕੱਢੀ ਜਾਂਦੀ ਹੈ। ਕਾਲ ਡਿਟੇਲ ਦੇ ਵਿੱਚ ਕੁਝ ਵੀ ਨਹੀਂ ਮਿਲਦਾ ਪੁਲਿਸ ਨੂੰ। ਜਦੋਂ ਕੈਮਰੇ ਚੈੱਕ ਕਰਦੇ ਨੇ, ਇਹਨਾਂ ਦੇ ਨੇੜੇ ਹੀ ਇੱਕ ਪੈਟਰੋਲ ਪੰਪ ਸੀ। ਪੈਟਰੋਲ ਪੰਪ ਦੇ ਕੈਮਰੇ ਵੀ ਜਦੋਂ ਚੈੱਕ ਕਰਨੇ ਸ਼ੁਰੂ ਕਰਦੇ ਨੇ ਤਾਂ ਉੱਥੇ ਦੇਖਦੇ ਨੇ ਵੀ ਰਮਾਕਾਂਤ, ਉੱਥੇ ਹੀ ਕੰਮ ਕਰਨ ਵਾਲਾ ਇੱਕ ਲੜਕਾ ਮਨੀਸ਼ ਤੇ ਇੱਕ ਲੜਕਾ ਹੁੰਦਾ ਜਿਹੜਾ ਸਰਦਾਰ ਹੁੰਦਾ ਸਤਨਾਮ, ਇਹ ਤਿੰਨੋਂ ਜਣੇ ਉੱਥੇ ਦਿਖਦੇ ਨੇ। ਉੱਥੇ ਰਮਾਕਾਂਤ ਆਪਣੀ ਬਾਈਕ ਖੜੀ ਕਰਦਾ ਤੇ ਫਿਰ ਉਸ ਤੋਂ ਬਾਅਦ ਇਹ ਸਵਿਫਟ ਡਿਜ਼ਾਇਰ ਗੱਡੀ ਦੇ ਵਿੱਚ ਤਿੰਨੋਂ ਜਣੇ ਬੈਠ ਕੇ ਜਾਂਦੇ ਨੇ। ਹੁਣ ਪੁਲਿਸ ਨੂੰ ਇੱਥੇ ਮਾਮਲਾ ਜਿਹੜਾ ਸੀ ਉਹ ਸ਼ੱਕੀ ਲੱਗਣ ਲੱਗ ਜਾਂਦਾ। ਸ਼ੱਕ ਦੇ ਘੇਰੇ ਦੇ ਵਿੱਚ ਹੁਣ ਦੋ ਬੰਦੇ ਆ ਚੁੱਕੇ ਸੀ, ਇੱਕ ਸਤਨਾਮ ਸਿੰਘ ਤੇ ਇੱਕ ਮਨੀਸ਼, ਉਸੇ ਪੈਟਰੋਲ ਪੰਪ ਤੇ ਕੰਮ ਕਰਨ ਵਾਲਾ ਲੜਕਾ। ਫਿਰ ਕਾਫੀ ਸਮੇਂ ਬਾਅਦ ਇਹ ਦੋਨੋਂ ਵਾਪਸ ਆਉਂਦੇ ਨੇ। ਫਿਰ ਉੱਥੋਂ ਰਮਾਕਾਂਤ ਦੀ ਬਾਈਕ ਲਈ ਜਾਂਦੀ ਹੈ ਤੇ ਫਿਰ ਇਹ ਦੋਨੋਂ ਜਣੇ ਬਾਈਕ ਲੈ ਕੇ ਨਿਕਲ ਜਾਂਦੇ ਨੇ। ਪੁਲਿਸ ਨੂੰ ਮਾਮਲਾ ਕਾਫੀ ਹੱਦ ਤੱਕ ਜਿਹੜਾ ਸਮਝ ਆ ਚੁੱਕਿਆ ਸੀ। ਸ਼ੱਕ ਦੇ ਆਧਾਰ ਤੇ ਮਨੀਸ਼ ਨੂੰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਉਹਦੀ ਨਿਸ਼ਾਨਦੇਹੀ ਤੇ ਸਤਨਾਮ ਸਿੰਘ, ਜਿਹੜਾ ਕਿ ਨੇੜੇ ਪਿੰਡ ਦਾ ਰਹਿਣ ਵਾਲਾ ਸੀ, ਉਹਦਾ ਪਿੰਡ ਸੀ ਜਾਨਪੁਰਾ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਮਨੀਸ਼ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਵੀ ਹੁੰਦੀ ਹੈ। ਕਾਲ ਡਿਟੇਲ ਦੇ ਵਿੱਚ ਜਿਹੜੀ ਰਮਾਕਾਂਤ ਦੀ ਪਤਨੀ ਸੀ ਸਾਧਨਾ, ਉਹਦੇ ਨਾਲ ਮਨੀਸ਼ ਕੰਟੈਕਟ ਦੇ ਵਿੱਚ ਸੀ। ਬੜੀਆਂ ਲੰਬੀਆਂ ਗੱਲਾਂ ਹੁੰਦੀਆਂ ਸੀ ਤੇ ਬਹੁਤ ਸਾਰੀਆਂ ਗੱਲਾਂ ਇਹਨਾਂ ਦੀਆਂ ਆਪਸ ਦੇ ਵਿੱਚ ਚੱਲਦੀਆਂ ਹੁੰਦੀਆਂ ਨੇ। ਪੁਲਿਸ ਨੂੰ ਮਾਮਲਾ ਹੋਰ ਵੀ ਸ਼ੱਕੀ ਲੱਗਦਾ ਤੇ ਫਿਰ ਇਹਨਾਂ ਤੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਪੁੱਛਗਿੱਛ ਦੇ ਵਿੱਚ ਜੋ ਕੁਝ ਨਿਕਲ ਕੇ ਸਾਹਮਣੇ ਆਉਂਦਾ, ਰਮਾਕਾਂਤ ਪਾਠਕ ਦਾ ਘਰ ਇਹ ਪੈਟਰੋਲ ਪੰਪ ਦੇ ਨੇੜੇ ਹੁੰਦਾ ਤੇ ਜਿਹੜੀ ਪਤਨੀ ਹੁੰਦੀ ਹੈ ਸਾਧਨਾ, ਉਹ ਆਂਗਣਵਾੜੀ ਦੇ ਵਿੱਚ ਕੰਮ ਕਰਦੀ ਹੁੰਦੀ ਹੈ। ਉਹ ਪੈਟਰੋਲ ਪੰਪ ਤੋਂ ਨਿਕਲ ਕੇ ਉਹਨੇ ਜਾਣਾ ਹੁੰਦਾ, ਉੱਥੇ ਹੀ ਕੰਮ ਕਰਦਾ ਹੁੰਦਾ ਮਨੀਸ਼। ਆਉਣ ਜਾਣ ਦੌਰਾਨ ਇਹਨਾਂ ਦੀਆਂ ਆਪਸ ਦੇ ਵਿੱਚ ਨਜ਼ਰਾਂ ਮਿਲਦੀਆਂ ਨੇ। ਨਜ਼ਰਾਂ ਬੜੀ ਜਲਦੀ ਇਹਨਾਂ ਦੀਆਂ ਪਿਆਰ ਦੇ ਵਿੱਚ ਬਦਲਦੀਆਂ ਨੇ ਤੇ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਉਹ ਜਿਹੜਾ ਇੱਕ 8-10 ਹਜ਼ਾਰ ਰੁਪਏ ਤੇ ਕੰਮ ਕਰਨ ਵਾਲਾ ਲੜਕਾ ਹੁੰਦਾ ਮਨੀਸ਼, ਤੇ ਇਹ ਤੋਂ ਘੱਟੋ ਘੱਟ 12-13 ਸਾਲ ਉਹ ਛੋਟਾ ਹੁੰਦਾ। ਨਜਾਇਜ਼ ਸੰਬੰਧ ਇਹਨਾਂ ਦੇ ਚੱਲਦੇ ਰਹਿੰਦੇ ਨੇ। ਹੁਣ ਹੌਲੀ ਹੌਲੀ ਰਮਾਕਾਂਤ ਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹਦੇ ਨਜਾਇਜ਼ ਸੰਬੰਧ ਹੈ ਕਿਹਦੇ ਨਾਲ ਨੇ, ਕਿਉਂਕਿ ਹਰ ਟਾਈਮ ਮੋਬਾਈਲ ਤੇ ਲੱਗੇ ਰਹਿਣਾ ਤੇ ਵੈਸੇ ਵੀ ਉਹਦੀਆਂ ਹਰਕਤਾਂ ਤੋਂ ਰਮਾਕਾਂਤ ਨੂੰ ਕੁਝ ਅਜੀਬ ਲੱਗਣ ਲੱਗਦਾ। ਇਹਨਾਂ ਦੀਆਂ ਆਪਸ ਦੇ ਵਿੱਚ ਲੜਾਈਆਂ ਹੋਣੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਰਮਾਕਾਂਤ ਉਹਦੇ ਤੇ ਨਜ਼ਰ ਰੱਖਣੀ ਵੀ ਸ਼ੁਰੂ ਕਰਦਾ। ਇਸ ਚੀਜ਼ ਦੀ ਸਾਧਨਾ ਨੂੰ ਬੜੀ ਦਿੱਕਤ ਸੀ, ਕਿਉਂਕਿ ਉਹ ਖੁੱਲ੍ਹ ਕੇ ਆਪਣਾ ਜਿਹੜਾ ਪ੍ਰੇਮੀ ਸੀ ਮਨੀਸ਼, ਉਹਨੂੰ ਮਿਲ ਨਹੀਂ ਸੀ ਸਕਦੀ। ਹੁਣ ਇਹਨਾਂ ਦੋਨਾਂ ਜਣਿਆਂ ਨੂੰ ਆਪਣੇ ਰਸਤੇ ਦਾ ਰੋੜਾ ਲੱਗਣ ਲੱਗ ਜਾਂਦਾ ਰਮਾਕਾਂਤ।
ਜਿਹਦੇ ਨਾਲ ਉਹਨੇ ਫੇਰੇ ਲਏ ਸੀ, ਜਿਹਦੇ ਨਾਲ ਉਹਨੇ ਵਿਆਹ ਕਰਾਇਆ ਸੀ, ਤੇ ਇੱਕ 5-7 ਹਜ਼ਾਰ ਰੁਪਏ ਤੇ ਨੌਕਰੀ ਕਰਨ ਵਾਲਾ ਆਪਣੇ ਤੋਂ ਛੋਟੇ ਬੰਦੇ ਦੇ ਨਾਲ ਉਹ ਨਜਾਇਜ਼ ਸੰਬੰਧ ਬਣਾਉਂਦੀ ਹੈ। ਤੇ ਫਿਰ ਇਹ ਘਟਨਾ ਤੋਂ ਕਰੀਬ 2 ਮਹੀਨੇ ਪਹਿਲਾਂ ਤੋਂ ਇਹਨੂੰ ਮਾਰਨ ਦੀ ਪਲਾਨਿੰਗ ਸ਼ੁਰੂ ਕਰਦੇ ਨੇ ਵੀ ਇਹਨੂੰ ਰਸਤੇ ਦੇ ਵਿੱਚੋਂ ਕਿਵੇਂ ਹਟਾਇਆ ਜਾਏ। ਪਲਾਨਿੰਗ ਦੇ ਤਹਿਤ ਜਿਹੜਾ ਮਨੀਸ਼ ਸੀ, ਉਹਦਾ ਦੋਸਤ ਹੁੰਦਾ ਸਤਨਾਮ, ਉਹਨੂੰ ਸਾਰਾ ਕੁਝ ਦੱਸਿਆ ਜਾਂਦਾ ਹੈ। ਹੁਣ ਸਤਨਾਮ ਨੂੰ ਪੈਸੇ ਦੀ ਜ਼ਰੂਰਤ ਸੀ ਤੇ ਸਤਨਾਮ ਨੂੰ 4 ਲੱਖ ਦੇ ਵਿੱਚ ਸੁਪਾਰੀ ਦਿੱਤੀ ਜਾਂਦੀ ਹੈ। ਸਤਨਾਮ ਵੀ ਇਸ ਦੇ ਵਿੱਚ ਸ਼ਾਮਲ ਹੋ ਜਾਂਦਾ। ਇਹ ਪਲਾਨਿੰਗ ਦੇ ਤਹਿਤ ਮਨੀਸ਼ ਪਹਿਲਾਂ ਉਹਦੇ ਨਾਲ ਦੋਸਤੀ ਕਰਦਾ, ਕਿਉਂਕਿ ਇਸੇ ਪੈਟਰੋਲ ਪੰਪ ਘਰ ਦੇ ਨੇੜੇ ਸੀ, ਪੈਟਰੋਲ ਪਵਾਉਣ ਆਉਂਦਾ ਸੀ। ਗੱਲਬਾਤ ਦੌਰਾਨ ਉਹਦੇ ਨਾਲ ਚੰਗੀ ਦੋਸਤੀ ਕਰ ਲੈਂਦਾ, ਇਕੱਠੇ ਮਿਲਣਾ, ਹੱਸਣਾ, ਖੇਡਣਾ। ਫਿਰ ਉਸੇ ਦੇ ਤਹਿਤ ਇਹਨੂੰ ਇੱਕ ਦਿਨ ਘੁੰਮਣ ਵਾਸਤੇ ਲੈ ਕੇ ਜਾਂਦੇ ਨੇ ਵੀ ਚੱਲ ਆਪਾਂ ਕਿਤੇ ਘੁੰਮ ਕੇ ਆਉਂਦੇ ਹਾਂ। ਗੱਡੀ ਦੇ ਵਿੱਚ ਤਿੰਨੋਂ ਜਣੇ ਬੈਠਦੇ ਨੇ, ਕਿਉਂਕਿ ਰਮਾਕਾਂਤ ਪੈਟਰੋਲ ਪੰਪ ਤੇ ਪਹੁੰਚਦਾ, ਪੈਟਰੋਲ ਪੰਪ ਤੇ ਬਾਈਕ ਖੜਾਉਂਦੇ ਨੇ, ਫਿਰ ਇਹ ਗੱਡੀ ਦੇ ਵਿੱਚ ਚਲੇ ਜਾਂਦੇ ਨੇ। ਅੱਗੇ ਜਾ ਕੇ ਸੁੰਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕੀ ਜਾਂਦੀ ਹੈ, ਇਹ ਬਾਹਰ ਨਿਕਲਦੇ ਨੇ। ਜਦੋਂ ਰਮਾਕਾਂਤ ਪਿਸ਼ਾਬ ਕਰਨ ਲੱਗਦਾ ਤਾਂ ਸਤਨਾਮ ਸਿੰਘ ਪਿੱਛੋਂ ਇੱਕ ਡੰਡੇ ਦੇ ਨਾਲ ਉਹਦੇ ਸਿਰ ਤੇ ਵਾਰ ਕਰਦਾ। ਜਦੋਂ ਬੇਹੋਸ਼ ਹੋ ਜਾਂਦਾ, ਫਿਰ ਉਹਦਾ ਸਾਹ ਘੁੱਟ ਦਿੱਤਾ ਜਾਂਦਾ। ਇਹ ਓਨੀ ਦੇਰ ਉਹਦਾ ਸਾਹ ਬੰਦ ਕਰਕੇ ਰੱਖਦੇ ਨੇ ਜਿੰਨਾ ਚਿਰ ਤੱਕ ਉਹਦੀ ਜਾਨ ਨਹੀਂ ਨਿਕਲਦੀ। ਫਿਰ ਪਲਾਨਿੰਗ ਦੇ ਤਹਿਤ ਇਹਨੂੰ ਉੱਥੇ ਲਿਆ ਕੇ ਖਾਈ ਦੇ ਵਿੱਚ ਨਦੀ ਦੇ ਨੀਚੇ ਸੁੱਟਿਆ ਜਾਂਦਾ, ਜਿੱਥੇ ਮੋੜ ਹੁੰਦਾ। ਫਿਰ ਬਾਈਕ ਲੈ ਕੇ ਆਉਂਦੇ ਨੇ, ਬਾਈਕ ਨੂੰ ਵੀ ਉੱਥੇ ਸੁੱਟ ਦਿੱਤਾ ਜਾਂਦਾ ਤੇ ਇਹਨੂੰ ਇੱਕ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਪੁਲਿਸ ਜਦੋਂ ਦੇਖਦੀ ਹੈ, ਉਹਨਾਂ ਨੂੰ ਲੱਗਦਾ ਸੀ ਵੀ ਇਹ ਐਕਸੀਡੈਂਟ ਕੇਸ ਨਹੀਂ ਲੱਗਦਾ ਤੇ ਪੋਸਟਮਾਰਟਮ ਇਸ ਤੇ ਕਲੀਅਰ ਕਰ ਦਿੰਦਾ। ਫਿਰ ਸੀਸੀਟੀਵੀ ਦੇ ਵਿੱਚ ਕੈਦ ਹੁੰਦੇ ਨੇ। ਫਿਰ ਉਸ ਤੋਂ ਬਾਅਦ ਸਾਧਨਾ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਆਪਣੇ ਪਤੀ ਦੇ ਕਤਲ ਦੇ ਇਲਜ਼ਾਮ ਦੇ ਵਿੱਚ, ਕਿਉਂਕਿ ਪੂਰੀ ਮਾਸਟਰਮਾਈਂਡ ਉਹ ਸੀ। ਤੇ ਜਿਹੜਾ ਕਤਲ ਹੋਇਆ ਸੀ, ਇਦੋਂ ਹਫ਼ਤੇ ਦੇ ਅੰਦਰ ਅੰਦਰ ਸਤਨਾਮ ਨਾਲ ਤੈਅ ਹੋਈ ਸੀ ਵੀ ਉਹਨੂੰ 4 ਲੱਖ ਰੁਪਈਆ ਦੇ ਦਿੱਤਾ ਜਾਏਗਾ। ਜਿਹੜਾ ਮਨੀਸ਼ ਸੀ, ਉਹ 8-10 ਹਜ਼ਾਰ ਰੁਪਈਆ ਕਮਾਉਂਦਾ ਸੀ, ਉਹਦੇ ਕੋਲ ਇੰਨਾ ਪੈਸਾ ਹੈ ਨਹੀਂ ਸੀ। ਇਹ ਸਾਰਾ ਪੈਸਾ ਦੇਣਾ ਸੀ ਸਾਧਨਾ ਸ਼ਰਮਾ ਨੇ ਆਪਣੇ ਪਤੀ ਨੂੰ ਮਰਵਾਉਣ ਲਈ। ਉਸੇ ਪਤੀ ਦੇ ਪੈਸੇ ਨਾਲ ਹੀ ਉਹਨੂੰ ਮਰਵਾਉਣਾ ਸੀ, ਜਿਹੜਾ ਇੱਕ ਇੱਕ ਪੈਸਾ ਜੋੜ ਕੇ, ਮਿਹਨਤ ਕਰਕੇ ਆਪਣਾ ਪਰਿਵਾਰ ਦੀ ਵਧੀਆ ਫਿਊਚਰ ਦੇ ਲਈ ਪੈਸਾ ਜੋੜ ਰਿਹਾ ਸੀ, ਉਹੀ ਪਤਨੀ ਨੇ ਉਹਦੇ ਮਾਰਨ ਤੇ ਲਵਾਉਣਾ ਸੀ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਨੇ। ਤਿੰਨਾਂ ਜਣਿਆਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ। ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਂਦਾ। ਫਿਰ ਉਹ ਗੱਡੀ ਬਰਾਮਦ ਕੀਤੀ ਜਾਂਦੀ ਹੈ ਤੇ ਪੁਲਿਸ ਜੋ ਵੀ ਹੋਰ ਸਬੂਤ ਇਕੱਠੇ ਕਰ ਸਕਦੀ ਸੀ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇੱਕ ਐਸੀ ਸ਼ਰਮਨਾਕ ਵਾਰਦਾਤ, ਇੱਕ ਪਤਨੀ ਤੇ ਹੀ ਆਪਣੇ ਮਾਸਟਰ ਪਤੀ ਨੂੰ ਮਾਰਨ ਦਾ ਇਲਜ਼ਾਮ ਲੱਗਦਾ ਤੇ ਇੱਕ ਸਰਦਾਰ ਬੰਦਾ ਇਸ ਪਲੈਨਿੰਗ ਦੇ ਵਿੱਚ ਸ਼ਾਮਲ ਹੁੰਦਾ ਤੇ ਪ੍ਰੇਮੀ ਵੱਲੋਂ ਉਹਨੂੰ ਮਰਵਾਇਆ ਜਾਂਦਾ।
ਕਿੰਨੀਆਂ ਜ਼ਿੰਦਗੀਆਂ ਇਹਦੇ ਵਿੱਚ ਬਰਬਾਦ ਹੋਈਆਂ। ਰਮਾਕਾਂਤ ਜਿਹੜੇ ਸੀ ਉਹ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ। ਜਿਨ੍ਹਾਂ ਦਾ ਕਸੂਰ ਸੀ ਉਹ ਜੇਲ੍ਹ ਦੇ ਵਿੱਚ ਪਹੁੰਚਦੇ ਨੇ। ਹੁਣ ਸਤਨਾਮ ਸਿੰਘ ਦਾ ਵੀ ਪਰਿਵਾਰ ਸੀ, ਉਹ ਵੀ ਇੱਕ ਤਰੀਕੇ ਨਾਲ ਬਰਬਾਦ। ਮਨੀਸ਼ ਦੇ ਮਾਂ ਪਿਓ ਸਨ ਜੋ ਵੀ ਸੀ, ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਬੜੀ ਦੁਖਦਾਈ, ਤੇ ਜਿਹੜੀ ਆਪ ਮਾਸਟਰਮਾਈਂਡ ਸੀ ਸਾਧਨਾ ਸ਼ਰਮਾ, ਉਹ ਵੀ ਜੇਲ੍ਹ ਦੇ ਵਿੱਚ, ਹੋ ਸਕਦਾ ਆਉਣ ਵਾਲੀ ਇਹਨਾਂ ਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਹੋਵੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।